ਲਓ ਜੀ, ਆਪਾਂ ਕਰਦੇ ਹਾਂ ਅੱਜ ਦਾ ਬਲੌਗ ਸਟਾਰਟ। ਤੇ ਆਪਾਂ ਫੱਕ ਦਾ ਸਮਾਨ ਲੈ ਕੇ ਆਉਣਾ ਸੀ ਤੇ ਕੁਛ ਹੋਰ ਰੇਹ ਲੈ ਕੇ ਆਉਣੀ ਸੀ ਜਾਂ ਦਵਾਈ ਲੈ ਕੇ ਆਉਣੀ ਸੀ। ਤੇ ਅੱਜ ਆਪਾਂ ਸ਼ਹਿਰ ਜਾ ਕੇ ਆਉਂਦੇ ਸੀ ਸਰਸੇ, ਤੇ ਹੁਣ ਸਰਸੇ ਜਾਂਦੇ ਹੈਗੇ। ਤੇ ਬੀ ਭਿਉਂਤਾ ਸੀਗਾ, ਬੀ ਭਿਉਂ ਰੱਖਿਆ ਗਾ, ਜਿਹੜੀ ਕੱਲ੍ਹ ਨੂੰ ਫੱਕ ਲਾਉਣੀ ਹੈਗੀ। ਤੇ ਕੁਛ ਸਮਾਨ ਤੇ ਰੇਹ ਰੱਪਾ ਲੈ ਕੇ ਆਉਣਾ ਸੀਗਾ, ਉਹ ਲੈ ਕੇ ਆਉਣੇ ਹੈਗੇ। ਚੱਲਦੇ ਹਾਂ ਸ਼ਹਿਰ, ਆ ਜਾਓ ਵੀ। <laughs> ਕੀ ਹਾਲ ਆ?
ਵਧੀਆ ਬਾਈ ਜੀ, ਵਧੀਆ।
ਕਰੀ ਜਾਂਦੇ ਹੋ ਸੇਵਾ?
ਹਾਂਜੀ, ਹਾਂਜੀ।
ਵਧੀਆ। ਲੋਕ ਖੜਦੇ ਹੈਗੇ?
ਓਕੇ ਰਿਪੋਰਟਾਂ।
ਲੋਕ ਖੜਦੇ ਆ ਵਧੀਆ?
ਹਾਂ, ਹਾਂ।
ਹੋਰ ਸੁਣਾਓ ਬਈ ਜੱਸੀ। ਲਓ ਵੀ, ਠੰਡਾ ਪਾਣੀ ਪਿਆਈ ਜਾਂਦੇ ਆ ਮੁੰਡੇ।
ਕਿੱਥੇ ਚੱਲ ਪਏ ਹੁਣ?
ਸ਼ਹਿਰ ਸਮਾਨ ਲੈ ਕੇ ਆਉਣੇ ਆ।
ਪਾਣੀ ਪੀਣਾ ਕਿ?
ਪਾਣੀ ਤਾਂ ਪੀ ਜਾਂਦੇ ਆ। ਹੋਰ ਸੁਣਾ ਗੱਲਬਾਤ। ਆ ਲੈ ਬਈ, ਲੈ ਕੇ ਚੱਲੀਏ ਸਰਸੇ?
ਬਸ, ਬਸ।
ਹੈਂ? ਆ ਜਾ ਚੱਲਣਾ ਤਾਂ। ਲਓ ਵੀ, ਮੁੰਡੇ ਪੂਰੇ ਜ਼ੋਰਾਂ ਤੇ ਲੱਗ ਰਹੇ ਆ ਸੇਵਾ ਕਰਨ। ਦੇਖੋ ਬਈ, ਆਹ ਤੁਰਿਆ ਆਉਂਦਾ ਸਾਡਾ ਮੁੰਡਾ। ਲਓ ਵੀ, ਗੁਰੂ ਘਰ ਅੱਗੇ ਛਬੀਲ ਲੱਗ ਰਹੀ ਆ। ਮੁੰਡੇ ਪੂਰੀ ਸੇਵਾ ਕਰੀ ਜਾਂਦੇ ਆ, ਨੌਜਵਾਨ। ਆਪਾਂ ਚੱਲਦੇ ਆਂ ਤੇ ਮਿਲਦੇ ਆਂ ਫਿਰ। ਲਓ ਜੀ, ਆਪਾਂ ਪਹੁੰਚ ਗਏ ਪੁਲ ਕੋਲੇ, ਸਰਸੇ ਪਹੁੰਚਣ ਵਾਲੇ ਹੈਗੇ। ਬਸ ਥੋੜ੍ਹੀ ਦੂਰ ਹੀ ਰਹਿ ਗਿਆ। ਆਹ ਪੁਲ ਟੱਪ ਕੇ ਗਾਹਾਂ ਏਅਰ ਫੋਰਸ ਆ ਜੂਗੀ। ਇਹ ਆ ਗਿਆ ਆਪਣੇ ਏਅਰ ਫੋਰਸ ਦਾ ਗੇਟ। ਇੱਥੇ ਵੀ ਸਰਸੇ ਵੀ ਛਬੀਲ ਲੱਗ ਰਹੀ ਹੈਗੀ ਆਪਣੇ ਏਅਰ ਫੋਰਸ ਦੇ ਸਾਹਮਣੇ ਗੁਰੂ ਘਰ ਕੋਲੇ। ਵਾਹਿਗੁਰੂ ਜੀ। ਆਹ ਦਿਨ ਛਬੀਲਾਂ ਦਾ ਨਾ, ਅੱਜ ਹਰ ਥਾਂ ਤੇ ਛਬੀਲਾਂ ਹੋਣਗੀਆਂ। ਲਓ ਜੀ, ਆਪਾਂ ਸ਼ਹਿਰ ਪਹੁੰਚ ਗਏ ਤੇ ਹੁਣ ਜਿਹੜੇ ਆਪਾਂ ਕੰਮ ਕਰਨੇ ਆ ਉਹ ਕਰ ਲਈਏ, ਫੇਰ ਮਿਲਦੇ ਆ ਤੁਹਾਨੂੰ। ਸਾਰਾ ਆਪਾਂ ਲੋਕ ਹੋਰ ਇੱਧਰ ਆਏ ਨੇ। ਭਾਰੀ ਵਾਲਾ ਹੋਏ। ਪਿਛਲੀ ਟਾਕੀ ਖੋਲ੍ਹੀਂ।
ਇੱਥੋਂ ਖੋਲੂੰ।
ਦਮ ਚੜ ਗਿਆ। ਚਲੋ ਜੀ, ਮਿਲਦੇ ਆ ਤੁਹਾਨੂੰ। ਸਮਾਨ ਲੈ ਲਿਆ ਆਪਾਂ, ਵਿੱਚ ਧਰਤਾ ਤੇ ਹੁਣ ਗਾਹਾਂ ਕੋਈ ਹੋਰ ਸਮਾਨ ਲੈਂਦੇ ਆ, ਚੱਲਦੇ ਆ ਅੱਗੇ। ਕਹਿੰਦਾ ਕੁਛ ਖਾਣਾ ਮੈਂ, ਤੇ ਅਸੀਂ ਇੱਥੇ ਖੜ ਗਏ ਸੀ। ਮੈਂ ਚੱਲ ਬਾਅਦ ਚ ਲੈਂਦੇ ਆ ਸਮਾਨ ਜਿਹੜਾ ਲੈਣਾ। ਹੋਰ ਤਾਂ ਕੁਛ ਮਿਲਿਆ ਨਹੀਂ, ਪੇਟੀਜ਼ ਮਿਲੀ ਆ ਤੇ ਕੋਲਡ ਕੌਫੀ ਬਣਾਈ ਜਾਂਦਾ ਬਾਈ। ਮੈਂ ਚੱਲ ਬਈ ਪਹਿਲਾਂ ਤੈਨੂੰ ਖਵਾ ਦਿੰਨੇ ਹੈਗੇ, ਬਾਅਦ ਚ ਚੱਲਦੇ ਆ ਸਮਾਨ ਲੈਣ। ਲਓ ਵੀ ਏਕਮ ਪੀ ਜਾਂਦਾ ਕੋਲਡ ਕੌਫੀ ਤੇ ਆਪਾਂ ਵੀ ਲੈ ਲਈ। ਕਹਿੰਦਾ ਭੁੱਖ ਲੱਗ ਰਹੀ ਆ। ਹੁਣ ਤਾਂ ਰੱਜ ਜਾਏਗਾ ਕਹਿ। ਬਹੁਤ ਵਧੀਆ ਬਣਾਈ ਆ ਬਾਈ।
Thank you ਭਾਈ ਮੇਰੇ।
ਲਓ ਜੀ, ਆਪਾਂ ਦੇਖਦੇ ਸੀ ਵੱਟਾਂ ਪਾਉਣੀ ਲੈਣ ਦੀ ਸਕੀਮ ਸੀਗੀ। ਸਰਸੇ ਹੀ ਖੜੇ ਆ ਕਿ ਆਹ ਦਸ਼ਮੇਸ਼ ਵਾਲਿਆਂ ਦੇ, ਤੇ ਇਹਨਾਂ ਕੋਲੋਂ ਦੇਖਦੇ ਆ। ਆਹ ਅਗਲੀਆਂ ਛੋਟੀਆਂ ਤੇ ਵੱਡੀਆਂ ਤੇ ਉਹ ਤਵਿਆਂ ਵਾਲੀ ਹੈਗੀ। ਦੇਖਦੇ ਆ ਕਿਹੜੀ ਆਪਣੇ ਲੋਟ ਆਊਗੀ, ਜੇ ਪਸੰਦ ਆ ਗਈ ਤਾਂ ਲੈ ਵੀ ਲਵਾਂਗੇ। ਰੂਟਾਵੇਟਰ ਵੀ ਪਏ ਆ ਤੇ ਦੂਜੇ ਹਲ ਵੀ ਪਏ ਆ, ਕਲਟੀਵੇਟਰ ਤੇ ਸੀਲਰ ਦੋ ਪਾੜਿਆਂ ਵਾਲੇ, ਕਰਾਹਾ, ਲਗਭਗ ਮਿਲ ਜਾਣਗੇ ਸਾਰੇ ਸੰਦ ਇਹਨਾਂ ਕੋਲੋਂ। ਦੇਖਦੇ ਹਾਂ ਆਪਾਂ ਕਿਹੜੀ ਪਸੰਦ ਆਉਂਦੀ ਆ।
ਆਹ ਰੂਟਾਵੇਟਰ
ਆਹ ਕਿੰਨੇ ਦੀ ਬਾਈ ਜੀ? 15 ਦੀ। ਆਹ ਉਹਦੇ ਨਾਲ ਹੈ ਵੀ ਹੈ ਨਾ।
ਇਹ ਵੱਡਾ ਆ ਜਾਂਦਾ।
ਆਹ 15 ਦੀ, ਆਹ 9.5 9 ਦੀਆਂ। ਜਿਹੜੀਆਂ ਛੋਟੀਆਂ 9.5 9 ਦੀਆਂ, ਉਹ 15 ਦੀ। ਆਪਾਂ ਝੋਨੇ ਤੇ ਕਣਕ 'ਚ ਹੀ ਪਾਉਣੀ ਆ ਲਗਭਗ ਮੇਰੇ ਹਿਸਾਬ ਨਾਲ। ਇਹ ਵੀ ਠੀਕ ਵੱਟ ਪਾਊ ਯਾਰ।
ਉਚਾਈ ਵੀ ਜ਼ਿਆਦਾ ਮਾਰਦੇ ਸੀ ਇਹ ਨਾ ਬਰਾਬਰ ਦੀ ਹੈ ਇਹਦੇ ਉਚਾਈ।
ਹੂੰ ਹੂੰ
ਇਹਦੇ ਬਸ ਐ ਪੱਤਰਾ ਮੋਟਾ ਲੱਗਿਆ, ਇਹਦਾ ਪੱਤਰਾ ਪਤਲਾ।
ਇਹਦੀ ਵੀਡੀਓ ਬਣਾ ਲੈਂਦੇ ਆ ਸਮਾਰ ਕੇ ਭਾਪੇ ਨੂੰ ਦਿਖਾ ਦਾਂਗੇ। ਹੈ ਤਾਂ ਠੀਕ ਆ ਵੀ, ਨਾਲੇ ਬਲੇਡ ਵੀ ਫਿਕਸ ਹੀ ਹੈ ਇਹਦੇ, ਉਹ ਨਾਟਾਂ ਵਾਲੇ ਹੈ ਨਹੀਂ। ਦੂਜੀ ਦੇ ਪੱਤੀਆਂ ਲੱਗੀਆਂ ਕਰਾਏ ਵਾਂਗੂ, ਜਿਵੇਂ ਪੱਤੀ ਲੱਗੀ ਹੁੰਦੀ ਆ, ਇਹਦੇ ਫਿਕਸ ਆ ਗਏ। ਆਹ ਫਰਕ ਤਾਂ ਹੈ ਵੀ ਜੇ ਘਸ ਗਈ ਤਾਂ ਲਹਾ ਕੇ ਵੈਲਡਿੰਗ ਕਰਾਉਣੀ ਪਊਗੀ, ਪਰ ਐਡੀ ਛੇਤੀ ਘਸਦੀ ਵੀ ਨਹੀਂ। ਚਲੋ ਕਰਦੇ ਆਂ ਗੱਲ ਬਾਈ ਨਾਲ। ਲਓ ਜੀ, ਆਪਾਂ ਸਮਾਨ ਲੈ ਲਿਆ ਤੇ ਹੁਣ ਕੁਛ ਸਮਾਨ ਚੱਕਣਾ ਸੀ। ਇਹ ਕੰਮ ਫਿਰਦਾ ਸਾਡਾ ਨਾਲ। ਅਸੀਂ ਗਰਮੀ 'ਚ ਬਾਹਰ ਭੱਜੇ ਫਿਰਦੇ ਆਂ।
ਤੇ ਚੱਲਦੇ ਆਂ ਗੱਡੀ ਕੋਲੇ, ਉੱਥੇ ਕਾਲੇ ਦੀ ਦੁਕਾਨ ਤੋਂ ਟਿੱਲੂ ਦਾ ਸਮਾਨ ਲੈ ਕੇ ਆਣਾ ਸੀ, ਉਹ ਲੈ ਕੇ ਜਾਂਦੇ ਆ। ਲਓ ਜੀ, ਆਪਾਂ ਫਰੂਟ ਲੈ ਲਏ ਤੇ ਹੁਣ ਚੱਲਦੇ ਆਂ ਘਰੇ। ਗਰਮੀ ਬਹੁਤ ਆ। ਵਧੀਆ ਫਰੂਟ ਆ ਬਾਈ ਕੋਲੇ, ਇੱਧਰ ਸਟੇਡੀਅਮ ਕੋਲੇ ਦਿੰਦਾ ਬਾਈ। ਰੇਟ ਹੀ ਬੜਾ ਚੱਕ ਰੱਖਿਆ ਹੈਗਾ, ਹੱਦ ਤੋਂ ਜ਼ਿਆਦਾ ਰੇਟ ਆ। ਸੇਬ 250 ਦਾ ਨਾਰਮਲ ਆ, ਦੂਜੇ 250 ਤੋਂ ਉੱਤੇ, ਬਾਹਲੇ ਮਹਿੰਗੇ ਦਿੰਦੇ ਆ। ਬਹੁਤ ਮਹਿੰਗੇ ਕਰ ਰੱਖਿਆ ਵੀ ਫਰੂਟ। ਲਓ ਵੀ ਏਕਮ ਕਹਿੰਦਾ ਲਿਮਕਾ ਪੀਣਾ ਹੁਣ। ਹੁਣ ਆਹ ਪੀਨੇ ਆਗੇ, ਜੀਰਾ ਲੈਮਨ ਜਾਂ ਨਿੰਬੂ ਪਾ ਕੇ ਬਣਾਉਂਦੇ ਹੁੰਦੇ ਹੈਗੇ, ਤੇ ਫੇਰ ਚੱਲਦੇ ਆ ਘਰਾਂ ਨੂੰ।
ਬਸ ਯਾਰ, 8 ਵਜੇ ਹੋਏ।
ਇੱਥੇ ਵੀ ਛਬੀਲ ਲੱਗ ਰਹੀ ਆ ਬਈ ਏਅਰ ਫੋਰਸ ਕੋਲੇ। ਅੱਜ ਹਰ ਥਾਂ ਤੇ ਛਬੀਲਾਂ ਲੱਗ ਰਹੀਆਂ। ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦੇ ਸੀ ਵੀ ਪਹਿਲਾਂ ਜਦੋਂ, ਅੱਜ ਕੱਲ੍ਹ ਤਾਂ ਜਵਾਕਾਂ ਨੂੰ ਹੁਣ ਆਮ ਹੀ ਘਰੇ ਜੂਸ ਮਿਲ ਜਾਂਦੇ ਆ, ਠੰਡੇ ਮਿਲ ਜਾਂਦੇ ਆ ਅੱਜ ਕੱਲ੍ਹ ਦੇ ਬੱਚਿਆਂ ਨੂੰ। ਤੇ ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤੇ ਉਦੋਂ ਇਕੱਠਾ ਪਰਿਵਾਰ ਹੁੰਦਾ ਸੀ ਸਾਰਾ, ਤੇ ਉਦੋਂ ਮੰਨ ਲਓ ਵੀ ਆਹ ਜੂਸ ਤਾਂ ਦੂਰ ਦੀ ਗੱਲ ਹੈ ਕਿ ਮੰਨ ਲਾ ਘਰੇ ਕੋਈ ਨਿੰਬੂ ਵਾਲਾ ਪਾਣੀ ਬਹੁਤ ਘੱਟ ਬਣਾਉਂਦਾ ਹੁੰਦਾ ਸੀ, ਇਹ ਚੀਜ਼ਾਂ ਹੈ ਨਹੀਂ ਸੀ ਉਦੋਂ। ਉਦੋਂ ਕੋਈ ਰਿਸ਼ਤੇਦਾਰ ਆਉਂਦਾ ਜਾਂ ਕੋਈ ਮੰਨ ਲਾ ਕੋਈ ਬਾਹਰੋਂ ਬੰਦਾ ਆਉਂਦਾ ਤੇ ਉਦੋਂ ਹੀ ਸ਼ਿਕੰਜਵੀ ਬਣਦੀ ਹੁੰਦੀ ਸੀ, ਨਿੰਬੂ ਪਾਣੀ ਜਾਂ ਸ਼ਰਬਤ ਵਾਲਾ ਪਾਣੀ ਬਣਦਾ ਹੁੰਦਾ, ਤੇ ਉਦੋਂ ਫੇਰ ਮਿਲਦਾ ਹੁੰਦਾ ਸੀ। ਜੇ ਉਹ ਵੀ ਮੰਨ ਲਾ ਰਿਸ਼ਤੇਦਾਰਾਂ ਨੂੰ ਪਿਆ ਕੇ ਬਚ ਰਹਿੰਦਾ ਹੁੰਦਾ ਸੀ, ਉਹ ਪੀਣ ਨੂੰ ਮਿਲਦਾ ਹੁੰਦਾ ਸੀ। ਤੇ ਅੱਜ ਕੱਲ੍ਹ ਦੇਖੋ, ਮੈਂ ਕਿਉਂ ਇਹ ਗੱਲ ਕਰੀ ਕਿ ਮੈਂ ਦੋ ਤਿੰਨ ਥਾਂ ਤੇ ਛਬੀਲਾਂ ਦੇਖੀਆਂ ਤੇ ਬਹੁਤ ਘੱਟ ਇਕੱਠ ਹੁੰਦਾ ਉੱਥੇ, ਮੰਨ ਲਾ ਗਿਣਵੇਂ ਜਿਹੇ ਬੰਦੇ ਹੁੰਦੇ ਹੈਗੇ। ਤੇ ਜਦੋਂ ਉਸ ਟਾਈਮ 'ਚ ਵੀ ਪਿੰਡ 'ਚ ਅਸੀਂ ਅੱਡੇ ਤੇ ਛਬੀਲ ਲੱਗਦੀ ਹੁੰਦੀ ਸੀ ਗੁਰੂ ਘਰ ਕੋਲੇ, ਤੇ ਉਦੋਂ ਮੰਨ ਲਾ ਵੀ ਬਹੁਤ ਇਕੱਠ ਹੁੰਦਾ ਸੀ, ਸਾਰੇ ਪਿੰਡ ਦੇ ਜਵਾਕ ਤੇ ਵੱਡੇ ਛੋਟੇ ਕੀ ਸਾਰੇ ਹੁੰਦੇ ਸੀ। ਕਿਉਂ ਹੁਣ ਇਹ ਗੱਲ ਮੈਂ ਤਾਂ ਕਰੀ ਕਿ ਹੁਣ ਅੱਜ ਕੱਲ੍ਹ ਆਮ ਹੀ ਅਗਲਾ ਘਰੇ ਬਣਾ ਕੇ ਪੀ ਲੈਂਦਾ ਇਹ ਚੀਜ਼ਾਂ, ਤੇ ਉਦੋਂ ਇਹ ਚੀਜ਼ਾਂ ਘਰੇ ਬਣਾ ਕੇ ਪੀਂਦੇ ਨਹੀਂ ਹੁੰਦੇ ਸੀ। ਉਹ ਮੈਨੂੰ ਪਤਾ ਨਹੀਂ ਵੀ ਕਾਰਨ ਕੀ ਸੀ, ਜਾਂ ਊਂ ਤੰਗੀ ਹੁੰਦੀ ਸੀ ਜਾਂ ਹੱਥ ਤੰਗ ਹੁੰਦਾ ਸੀ, ਉਹ ਰੱਬ ਜਾਣਦਾ ਜਾਂ ਉਹ ਬੰਦੇ ਜਾਣਦੇ ਆ ਉਸ ਟਾਈਮ ਦੇ।
ਤੇ ਪਰ ਉਦੋਂ ਇਹ ਚੀਜ਼ ਆਮ ਬਣਦੀ ਨਹੀਂ ਹੁੰਦੀ ਸੀ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਉਦੋਂ ਹੀ ਬਣਦੀ ਸੀ। ਤੇ ਮਿਲਦੀ ਵੀ ਜਵਾਕਾਂ ਨੂੰ ਫੇਰ ਸੀ ਘਰਦਿਆਂ ਨੂੰ, ਜੇ ਰਿਸ਼ਤੇਦਾਰਾਂ ਨੂੰ ਪਿਆ ਕੇ ਬਾਅਦ 'ਚ ਰਹਿੰਦੀ ਸੀਗੀ। ਤੇ ਮੈਂ ਇਸ ਕਰਕੇ ਗੱਲ ਕਰੀ ਸੀ, ਕਿਉਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਆਮ ਹੀ ਮਿਲ ਜਾਂਦੀ ਹੈ। ਕਿਉਂ ਇਹ ਕਹਾਂ ਆਹ ਹੁਣ ਦੇਖੋ, ਇਹ ਉਹਨੇ ਦੋ ਤਿੰਨ ਵਾਰਾਂ ਕੋਲਡ ਕੌਫੀ ਪੀ ਲਈ ਤੇ ਜੀਰਾ ਜੂਰਾ ਪੀ ਲਿਆ ਤੇ ਹੋਰ ਚੀਜ਼ਾਂ ਪੀ ਲਈਆਂ। ਇਸ ਕਰਕੇ ਮੈਂ ਇਹ ਗੱਲ ਮੇਰੇ ਯਾਦ ਆਈ। ਤੇ ਇੱਕ ਜਦੋਂ ਛਬੀਲਾਂ 'ਤੇ ਇਕੱਠ ਘੱਟ ਦਿਸਿਆ, ਮੈਨੂੰ ਉਹ ਗੱਲ ਚੇਤੇ ਆ ਗਈ ਪੁਰਾਣੀ ਛੋਟੇ ਹੁੰਦੇ ਵਾਲੀ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਗੱਲ ਸਾਂਝੀ ਕਰੀਏ, ਇਸ ਕਰਕੇ ਕਰੀ ਬਾਈ। ਚਲੋ ਚੱਲਦੇ ਹਾਂ ਘਰਾਂ ਨੂੰ ਫਿਰ ਹੁਣ। ਦੱਸਿਓ ਮੇਰੀ ਗੱਲ ਵੀ ਕੌਣ ਕੌਣ ਸਹਿਮਤ ਹੈਗਾ, ਉਸ ਟਾਈਮ ਵੇਲੇ ਇਹ ਚੀਜ਼ਾਂ ਹੁੰਦੀਆਂ ਸੀ ਜਾਂ ਨਹੀਂ ਹੁੰਦੀਆਂ ਸੀਗੀਆਂ, ਕਮੈਂਟ ਕਰਕੇ ਦੱਸਿਓ ਯਾਰ। ਲਓ ਵੀ ਦੋਸਤੋ, ਗੜਬੜ ਹੋ ਗਈ ਸੀਗੀ ਬਾਹਲੀ ਵੱਡੀ, ਚੂਹੀ ਨੇ ਮਰਵਾਈ ਦੇਣੇ ਸੀਗੇ। ਤਾਂ ਕਾਰ 'ਚ ਸੀਗੀ ਚੂਹੀ ਤੇ ਪੌਂਚੇ 'ਚ ਵੜ ਗਈ ਚੂਹੀ। ਐ ਤਾਂ ਹਾਸੇ ਵਾਲੀ ਗੱਲ ਆ, ਕਾਰ ਦੇ ਵਿੱਚ ਇੱਕਦਮ ਪੌਂਚੇ 'ਚ ਵੜ ਗਈ ਚੂਹੀ ਤੇ ਕਾਰ ਥੋੜ੍ਹੀ ਤੇਜ਼ ਆਉਂਦੀ ਸੀ 70-80 ਤੇ, ਤੇ ਆਊਟ ਆਫ ਕੰਟਰੋਲ ਹੋ ਗਈ। ਇਹ ਤਾਂ ਸ਼ੁਕਰ ਆ ਕੋਈ ਸਾਧਨ ਹੈ ਨਹੀਂ ਸੀ, ਨਹੀਂ ਕਾਸੇ ਦੇ ਵਿੱਚ ਵੱਜਦੀ, ਮਰਵਾਤੇ ਸੀਗੇ ਚੂਹੀ ਨੇ। ਆ ਤੁਹਾਨੂੰ ਦਿਖਾਉਣਾ, ਇੱਥੋਂ ਨਿਕਲੀ ਆ ਚੂਹੀ, ਆਹ ਦੇਖੋ ਇਹਦੇ ਵਿੱਚੋਂ ਆ ਮੀਂਗਣਾ ਮੂੰਗਣਾ ਜਿਹੀਆਂ ਪਈਆਂ। ਇਹ ਤਾਂ ਪਹਿਲਾਂ ਅਸੀਂ ਧਿਆਨ ਨਹੀਂ ਕਰਾਇਆ ਕੰਮ, ਤਾਂਹੀਓ ਤਾਂ ਪੈਰ ਕਰਕੇ ਬੈਠਾ ਗਾ। ਮਰਵਾਤੇ ਸੀਗੇ ਚੂਹੀ ਨੇ। ਮਾੜਾ ਜਿਹਾ ਧਿਆਨ ਰੱਖਿਆ ਕਰੋ ਯਾਰ, ਕਾਰ 'ਚ ਕਈ ਵਾਰ ਚੂਹੀ ਚਾਹੀ ਰਹਿ ਜਾਂਦੀ ਆ ਤੇ ਰਾਹ 'ਚ ਔਖਾ ਹੋ ਜਾਂਦਾ ਬਾਅਦ 'ਚ। ਸੜਕ 'ਤੇ ਚੱਲਦੀ ਕਾਰ 'ਚ ਜਦੋਂ ਇੱਕਦਮ ਚੂਹੀ ਆਉਂਦੀ ਆ ਪੈਰਾਂ ਥੱਲੇ ਤੇ ਬੰਦਾ ਉਲਝਣ 'ਚ ਪੈ ਜਾਂਦਾ ਗਾ। ਆਈਂ ਸਾਡੇ ਨਾਲ ਹੋਇਆ।
ਮਸਾਂ ਬਚੇ।
ਹੋਰ ਮਰਵਾਤੇ ਸੀਗੇ ਚੂਹੀ ਨੇ। ਚਲੋ ਚੱਲਦੇ ਆ ਜੀ ਘਰਾਂ ਨੂੰ। ਇਹ ਤਾਂ ਨਾਲੇ ਹਾਸੀ ਤੇ ਨਾਲੇ ਮਰਾਤੇ ਸੀਗੇ, ਦੋਨੇ ਕੰਮ ਹੋ ਗਏ ਸੀਗੇ। ਪੌਂਚੇ 'ਚ ਵੜ ਗਈ ਇੱਥੋਂ, ਪੌਂਚੇ ਹੁਣ ਤਾਹਾਂ ਚੱਕੇ, ਹੁਣ ਤਾਂ ਪਤਾ ਨਹੀਂ ਕਿੱਧਰ ਵੜ ਗਈ, ਹੁਣ ਥਿਆਈ ਵੀ ਨਹੀਂ। ਕੇਰਾਂ ਬਾਹਰ ਨਿਕਲੀ ਸੀਗੀ ਤੇ ਜਦੋਂ ਕੱਪੜੇ ਝਾੜੇ ਤੇ ਉਲਝਣ 'ਚ ਪਏ ਉਦੋਂ ਨਿਕਲ ਗਈ ਵਾਹਵਾ। ਗੋਡੇ ਕੋਲੋਂ ਪੁੱਠੀ ਮੁੜ ਆਈ, ਤਾਹਾਂ ਤਾਂ ਚੜ੍ਹਿਆ ਨਹੀਂ ਗਿਆ। ਚੱਲਦੇ ਆਂ ਜੀ ਘਰਾਂ ਨੂੰ। ਲੋ ਵੀ ਆਪਾਂ ਲਾਉਣੇ ਆ ਸੇਠ ਦਾ ਸਮਾਨ, ਆਪਣੇ ਪਿੰਡ ਦੇ ਸੇਠ ਜੀ ਆ ਤੇ ਇਹਨਾਂ ਦਾ ਸਰਸਿਓਂ ਸਮਾਨ ਲੈ ਕੇ ਆਏ ਇਹਨਾਂ ਦੀ ਦੁਕਾਨ ਤੋਂ ਦੂਜੀ ਤੋਂ, ਤੇ ਉਹ ਲਾਉਣਾ ਇੱਥੇ ਸਮਾਨ। ਸੇਠ, ਭੈੜੀ ਹੋ ਗਈ ਸੀ ਅੱਜ ਤਾਂ, ਚੂਹੀ ਨੇ ਮਰਵਾਤੇ ਸੀ।
ਹੈਂ?
ਚੂਹੀ ਨੇ ਮਰਵਾਤੇ ਸੀ ਅੱਜ ਤਾਂ। ਕਾਰ 'ਚ ਆਉਂਦੀ ਵਾਰ ਆਈ ਜਾਂਦੇ ਸੀ ਤੇ ਪੌਂਚੇ 'ਚ ਚੂਹੀ ਵੜ ਗਈ ਅੰਦਰੋਂ ਨਿਕਲ ਕੇ।
ਕਾਰ 'ਚ ਸੀ ਫਿਰ ਤਾਂ?
ਹਾਂ, ਕਾਰ ਦੇ ਅੰਦਰ ਹੀ ਸੀ ਤੇ ਪੌਂਚੇ 'ਚ ਵੜ ਗਈ ਤੇ ਇੱਕਦਮ ਉਲਝਣ 'ਚ ਪੈ ਗਿਆ। ਕਾਰ ਵਾਹਵਾ ਜ਼ਿਆਦਾ ਤੇਜ਼ ਨਹੀਂ ਸੀਗੀ ਤੇ ਹੰਬਲੇ ਪੈ ਗਿਆ ਸੜਕ ਤੇ, ਉਹਦਾ ਕੋਈ ਸਾਧਨ ਹੈ ਨਹੀਂ ਸੀਗਾ ਤੇ ਉਹਦਾ ਵਾਹਵਾ ਰੋਕ ਲਈ ਫਿਰ, ਕੋਈ ਸਾਧਨ ਹੈ ਨਹੀਂ ਸੀ, ਨਹੀਂ ਤਾਂ ਮਰਵਾਤੇ ਸੀ, ਕਾਸੇ ਦੇ ਵਿੱਚ ਵੱਜਦੀ ਐ, ਬਚਤ ਰਹਿ ਗਈ। ਚੱਲ ਠੀਕ ਆ, ਚੱਲਦੇ ਆ, ਗਰਮੀ ਬਾਹਲੀ ਆ ਯਾਰ।
ਮੈਂ ਤਾਂ ਆਖਿਆ ਮੈਂ
ਹੈਂ?
ਮੈਂ ਹੁਣ ਤਾਂ ਆ ਜਾਂਦਾ ਉਹ।